ਕਿਉਂਕਿ ਪਹਿਲੀ ਤਾਂ ਹੁਣ ਉੱਥੇ ਚਮਕੌਰ ਸਾਹਿਬ ਵੀ ਕਈ ਕਹਿਣਗੇ ਵੀ ਇਹ ਬਾਬੇ ਕਿੱਥੇ ਕੁ ਰਹਿੰਦੇ ਨੇ, ਕਿਉਂਕਿ ਜ਼ਿਆਦਾ ਵਿਚਰੇ ਨਹੀਂ ਅਸੀਂ ਕਿਸੇ ਨਾਲ, ਨਾ ਹੀ ਕਿਸੇ ਨਾਲ ਇੰਨਾ ਸਹਿਜਚਾਰ। ਇਹ ਵੀ ਫਿਰ ਡਾਕਟਰ ਸਾਹਿਬ ਹੋਣੀ ਜਾਣਦੇ ਸੀ ਉਹ ਫਾਦਰ ਸਾਹਿਬ ਨੂੰ, ਤੇ ਬਾਬਾ ਜੀ ਸਾਹਿਬ ਨਾਲ ਸੰਪਰਕ ਕਰਕੇ ਫਿਰ ਇਹਨਾਂ ਨੇ ਨੰਬਰ ਲੱਭਿਆ ਮੇਰਾ। ਤੇ ਫਿਰ ਵਿਚਾਰੇ ਦੋ ਤਿੰਨ ਵਾਰੀ ਗਏ। ਮੈਂ ਇਹਨਾਂ ਨੂੰ ਕਿਹਾ ਵੀ ਤੁਸੀਂ ਵਾਰ-ਵਾਰ ਨਾ ਆਓ, ਵੀ ਮੈਨੂੰ ਖੁਦ ਨੂੰ ਸ਼ਰਮਿੰਦਗੀ ਹੁੰਦੀ ਵੀ ਆਪਾਂ ਤਾਂ ਲਾਗੇ ਦੇ ਹੀ ਆ, ਤੇ ਮੈਂ ਉੱਥੋਂ ਇੱਥੇ ਆ ਜਾਣਾ। ਤੇ ਕਹਿੰਦੇ ਨਹੀਂ, ਫਿਰ ਵੀ ਅਸੀਂ ਤੁਹਾਨੂੰ ਸੱਦਣਾ ਹੈ ਤੇ ਸਤਿਕਾਰ ਨਾਲ। ਤੇ ਮੈਂ ਕਿਹਾ ਸੀ ਵੀ ਸਾਡਾ ਸਾਊਂਡ ਜਿਹੜਾ ਹੈ ਉਹ ਆਪਣਾ ਹੀ ਆਏਗਾ, ਵੈਸੇ ਇੰਨੀ ਕਿਰਪਾ ਕਰ ਦਿਓ, ਹੋਰ ਕੋਈ ਮੰਗ ਨਹੀਂ। ਵਾਹਿਗੁਰੂ ਜੀ ਦੀ ਮਿਹਰ ਨਾਲ ਇਹਨਾਂ ਨੇ ਬੜਾ ਪਿਆਰ ਦਿੱਤਾ ਹੈ, ਸਾਰੇ ਨੌਜਵਾਨਾਂ ਨੇ ਬੜਾ ਪਿਆਰ ਦਿੱਤਾ ਹੈ। ਤੁਸੀਂ ਜਦੋਂ ਮੈਂ ਇੱਥੇ ਆ ਕੇ ਬੈਠਾ ਤੇ ਫੋਟੋਆਂ ਖਿਚਾਈਆਂ, ਬੜਾ ਪ੍ਰੇਮ ਦਿੱਤਾ। ਜਦੋਂ ਐਂ ਵੇਖੋ, ਬਾਹਰ ਜਿੱਥੇ ਮਰਜ਼ੀ ਆਪਾਂ ਦੀਵਾਨ ਲਾਈਏ, ਆਪਣੇ ਇਲਾਕੇ ਦਾ ਬੰਦਾ ਇੱਕ ਮਿਲ ਜੇ ਹਜ਼ਾਰਾਂ ਵਰਗਾ ਹੁੰਦਾ ਹੈ। ਜਿੱਥੇ ਮਰਜ਼ੀ ਦੀਵਾਨ ਲਾਈਏ, ਜਾ ਤਾਂ ਅਸੀਂ ਸਾਰੇ ਪਾਸੇ ਹੀ ਆਏ ਵਾਹਿਗੁਰੂ ਦੀ ਮਿਹਰ ਨਾਲ, ਨਾ ਫਰਵਰੀ ਵਿਹਲੀ ਨਾ ਮਾਰਚ ਵਿਹਲਾ, ਦਿਨ ਰਾਤ ਦੀਵਾਨ ਚੱਲਦੇ ਨੇ। ਪਰ ਇਹ ਵੇ ਵੀ ਇੱਥੇ ਇਲਾਕੇ 'ਚ ਜਿਹੜਾ ਕਦੇ ਨਾ ਮੈਂ ਸੋਚਦਾ ਹੁੰਦਾ ਸੀ ਇਹ ਚੀਜ਼ਾਂ, ਜਦੋਂ ਪੁਰਾਣੇ ਸਮਿਆਂ 'ਚ ਆਹ ਕੈਮਰੇ ਵਾਲਾ ਵੀਰ ਜਦੋਂ ਮੈਂ ਆ ਕੇ ਬੈਠਾ, ਕਹਿੰਦਾ ਤੁਸੀਂ ਸੰਘਰਸ਼ ਬੜਾ ਕਰਿਆ ਜ਼ਿੰਦਗੀ 'ਚ। ਮੈਂ ਕਿਹਾ ਪਰਚੇ ਹਮੇਸ਼ਾ ਉਹਦੇ ਪੈਂਦੇ ਨੇ ਜਿਹੜੇ ਪੜ੍ਹਾਈਆਂ ਕਰਦੇ ਨੇ। ਵਾਹਿਗੁਰੂ ਹਮੇਸ਼ਾ ਕਸਵੱਟੀ ਉਹਦੇ ਤੇ ਲਾਉਂਦਾ ਜਿਹਨੂੰ ਉਹਨੇ ਅੱਗੇ ਕੱਢਣਾ ਹੈ। ਵੇ ਆਮ ਬੰਦੇ, ਜਦੋਂ ਤੁਹਾਡੀ ਜ਼ਿੰਦਗੀ 'ਚ ਕੋਈ ਦੁੱਖ ਸੁੱਖ ਆਵੇ, ਘਬਰਾਓ ਨਾ, ਇਹ ਕਿਹਾ ਕਰੋ ਵੀ ਮੁਸੀਬਤ ਉਹਨੇ ਪਾਤੀ, ਉਹਨੇ ਵੇਖਣਾ ਹੈ ਵੀ ਨਿਕਲਦਾ, ਫੇਰ ਉਦੋਂ ਵੱਡੀ ਜ਼ਿੰਮੇਵਾਰੀ ਪਾਉਂਦਾ ਹੈ। ਵਾਹਿਗੁਰੂ ਜੀ ਦੀ ਕਿਰਪਾ ਨਾਲ ਇੱਕ ਨਾ ਰਾਜਾ ਸਾਹਿਬ ਦਾ ਸਥਾਨ ਹੈ ਦੁਆਬੇ 'ਚ ਨਵੇਂ ਸ਼ਹਿਰ, ਬਹੁਤ ਵੱਡਾ ਸਥਾਨ ਹੈ, ਘੱਟੋ ਘੱਟ 10 ਲੱਖ ਬੰਦੇ ਦਾ ਇਕੱਠ ਹੁੰਦਾ ਉੱਥੇ ਜਦੋਂ ਸਮਾਗਮ ਹੁੰਦਾ। ਜਦੋਂ ਅਸੀਂ ਪੁਰਾਣੇ ਸਮਿਆਂ 'ਚ ਲੰਘਣਾ, ਅਸੀਂ ਵੇਖਣਾ, ਕਹਿਣਾ ਵੀ ਕਦੇ ਇੱਥੇ ਵੀ ਹਾਜ਼ਰੀ ਭਰਾਂਗੇ, ਇੱਥੇ ਵੀ ਕਦੇ ਗਾਵਾਂਗੇ ਅਸੀਂ। ਤੇ ਬਰਸਾਲਪੁਰ ਤੁਹਾਡਾ ਇਹ ਜਿਹੜਾ ਸਮਾਗਮ ਬਹੁਤ ਮਸ਼ਹੂਰ ਹੈ, ਇਹ ਸਾਰੇ ਹੀ ਜਾਣਦੇ ਨੇ, ਸਾਰੇ ਹਾਜ਼ਰੀਆਂ ਭਰ ਗਏ। ਮੈਂ ਤਾਂ ਨਾ ਪਹਿਲੀਆਂ 'ਚ ਨਾ ਅੱਜ ਹੀ ਆਇਆ ਮੈਂ ਤਾਂ। ਤੇ ਉਦੋਂ ਮੈਂ ਵੀ ਸੋਚਦਾ ਹੁੰਦਾ ਸੀ ਵੀ ਯਾਰ ਕਦੇ ਬਰਸਾਲਪੁਰ ਵਾਲੇ ਸਾਨੂੰ ਵੀ ਸੱਦਣਗੇ। ਜਦੋਂ ਇਹ ਹੁਣ ਦੀਵਾਨ ਲੈਣ ਗਏ ਨੇ ਉੱਥੇ, ਆਪ ਚੱਲ ਕੇ ਆਏ ਨੇ, ਚਲੋ ਉਦਾਂ ਮੈਂ ਇਸ ਗੱਲ ਨੂੰ ਮਾਣ 'ਚ ਨਾ ਲਿਓ, ਫੇਰ ਮੈਨੂੰ ਐਂ ਲੱਗਿਆ ਵੀ ਯਾਰ ਇਲਾਕੇ ਦੇ ਬੰਦੇ ਨੇ ਵੀ ਇਹਨਾਂ ਨੂੰ ਵੀ ਪਤਾ ਵੀ ਅਸੀਂ ਹੈਗੇ ਆ, ਚਮਕੌਰ ਸਾਹਿਬ 'ਚ ਰਹਿੰਦੇ ਹਾਂ। ਸਤਿਗੁਰੂ ਜੀ ਦੀ ਮਿਹਰ ਨਾਲ ਬਾਈ ਇੱਕ ਗੱਲ ਚੇਤੇ ਰੱਖਿਓ, ਮੇਰੇ ਆਪਣੇ ਅੱਲੇ ਪੱਲੇ ਦਾ ਕੁਝ ਨਹੀਂ, ਇਹ ਤਾਂ ਮਹਾਂਪੁਰਸ਼ਾਂ ਦੀਆਂ ਬਖਸ਼ਿਸ਼ਾਂ ਨੇ। ਲੱਖਾਂ ਲੋਕੀ ਅੱਜ ਪਿਆਰ ਕਰਦੇ ਨੇ, ਦੁਨੀਆ ਜਾਣਦੀ ਏ, ਇਹ ਵਾਹਿਗੁਰੂ ਦੀਆਂ ਮਿਹਰਾਂ ਨੇ। ਤਕਦੀਰ ਦਾ ਤੇ ਫਕੀਰ ਦਾ ਕੁਝ ਨਹੀਂ ਪਤਾ, ਜਾਂਦਾ ਜਾਂਦਾ ਕੀ ਦੇ ਗਿਆ। ਤੇ ਮੈਂ ਤਾਂ ਅੱਜ ਵੀ ਇੱਥੇ ਬਖਸ਼ਿਸ਼ਾਂ ਲੈਣ ਹੀ ਆਇਆ। ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਕਰਨ, ਤੁਸੀਂ ਭਾਵਨਾ ਨਾਲ ਇਸੇ ਤਰ੍ਹਾਂ ਜੁੜਦੇ ਰਹੋ ਇਹਨਾਂ ਮਹਾਂਪੁਰਸ਼ਾਂ ਦੇ ਸਥਾਨਾਂ।
ਤੇ ਇੱਕ ਇਹਨਾਂ ਗੁਰਮੁਖਾਂ ਨੇ ਫੁੱਲ ਤਿਆਰ ਕੀਤੇ ਨੇ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਤੇ ਫੁੱਲਾਂ ਦੀ ਵਰਖਾ ਕਰਨੀ ਹੈ। ਇਹਨਾਂ ਦੇ ਹੱਥ ਸੁੱਚੇ ਨੇ ਤੇ ਉਹ ਸੰਗਤਾਂ ਨੂੰ ਫੁੱਲ ਵਰਤਾ ਦਿਓ ਤੁਸੀਂ। ਤੇ ਆਪਾਂ ਮੈਂ ਨਾਲ ਨਾਲ ਧਾਰਨਾ ਪੜ੍ਹਦਾ, ਤੁਸੀਂ ਸਾਰਿਆਂ ਨੇ ਬਖਸ਼ਿਸ਼ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਲੈਣੀ ਹੈ। ਬੜਾ ਪਿਆਰ ਦਾ ਸਬੂਤ ਦਿੱਤਾ ਸਾਰਿਆਂ ਨੇ, ਸੋਹਣਾ ਲੱਗਦਾ ਹੈ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਮਿਹਰ ਕਰਨ। ਇਹ ਅਰਦਾਸ ਮਹਾਰਾਜ ਦੇ ਚਰਨਾਂ 'ਚ ਕਰਿਆ ਕਰੋ, ਸੱਚੇ ਪਾਤਸ਼ਾਹ ਕਿਤੇ ਮੇਰੀ ਵੀ।